ਚਰਮਣੀ ਕਲendar ਸੁਧਾਰ ਲਹਿਰ ਵੱਲੋਂ ਪੰਜਾਬ ਦੇ ਚੋਣ ਕਮਿਸ਼ਨ ਨੂੰ ਇੱਕ ਪੱਤਰ ਲਿਖਿਆ ਗਿਆ ਤੇ ਇੱਕ ਮੁੱਖ ਮੰਤਰੀ ਪੰਜਾਬ ਨੂੰ ਪੱਤਰ ਦਿੱਤਾ ਗਿਆ ਕਿ ਛੇਦੀ 15 ਵਾੜੇ ਦੇ ਦੌਰਾਨ ਨਗਰ ਨਿਗਮ ਗਿਆ ਚੋਣਾ ਨਾ ਹੋਣ ਇਹ ਚੋਣਾ 15 ਦਿਨ ਲਈ ਅੱਗੇ ਟਾਲਿਆ ਜਾਵੇ ਕਿਉਂਕਿ ਛੇਦੀ 15 ਵਾੜੇ ਦੇ ਦੌਰਾਨ ਇੱਕ ਭਾਉਕਤਾ ਦਾ ਮਾਹੌਲ ਹੁੰਦਾ ਛੇਦੀ 15 ਵਾੜੇ ਦੇ ਦੌਰਾਨ ਲੋਕਾਂ ਦੇ ਵਿੱਚ ਇੱਕ ਬਹੁਤ ਮੈਂ ਸਮਝਦਾ ਗੰਗੀਨ ਮਾਹੌਲ ਹੁੰਦਾ ਔਰ ਇੱਕ ਸਦ ਭਾਵਨਾ ਤੇ ਇੱਕ ਭਾਵਕ ਮਾਹੌਲ ਦੇ ਵਿੱਚ ਚੋਣਾ ਜਿਹੜੀਆਂ ਉਹ ਕਿਸੇ ਤਰ੍ਹਾਂ ਵੀ ਉਚਿਤ ਨਹੀਂ ਹੁੰਦੇ ਕਿਉਂਕਿ ਚੋਣਾ ਦੇ ਦੌਰਾਨ ਇੱਕ ਦੂਜੇ ਵਿਰੁੱਧ ਚਿੱਕੜੇ ਛਾਲੀ ਹੁੰਦੀ ਹੈ ਇੱਕ ਦੂਜੇ ਵਿਰੁੱਧ ਤਾਨੇ ਮੇਨੇ ਹੁੰਦੇ ਨੇ ਔਰ ਸ਼ਰਾਬ ਮੀਟਾ ਆਦੀ ਵਰਤੋਂ ਹੁੰਦੀ ਹੈ ਜਿਹੜਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੋਏਗਾ ਇਹ ਚੋਣਾ ਛੇਤੀ 15 ਵੜੇ ਦੇ ਦੌਰਾਨ ਕਰਾਉਣੀ ਹੈ ਤੇ ਪੰਜਾਬ ਸਰਕਾਰ ਨੂੰ ਵੀ ਅਸੀਂ ਪੁਰਜ਼ੋਰ ਅਪੀਲ ਕੀਤੀ ਆ ਪੱਤਰ ਲਿਖ ਕੇ ਤੇ ਚੋਣ ਕਮਿਸ਼ਨ ਪੰਜਾਬ ਨੂੰ ਵੀ ਮੰਗ ਕੀਤੀ ਆ ਇਹ ਚੋਣਾ 15 ਦਿਨ ਲਈ ਹੋਰ ਅੱਗੇ ਟਾਲੀਆਂ ਜਾਂ ਚੋਨਾ ਜਨਵਰੀ ਦੇ ਪਹਿਲੇ ਹਫਤੇ ਦੂਜੇ ਹਫਤੇ ਕਰਾ ਲਈ ਜਾਂ। ਤੋਂ ਮੈਂ ਸਮਝਦਾ ਕਿ ਹਜ਼ਾਲਤਵਲ ਦਿੱਤੇ ਹਲਪ ਨਾਮੇ ਤੀ ਮਨ ਉਹਨੂੰ ਸੁਝਾਰਿਆ ਵੀ ਜਾ ਸਕਦਾ। ਤੇ ਇਹ ਜਿਹੜੀ ਲੋਕਾਂ ਦੀ ਭਾਵੁਕਤਾ ਹੈ ਉਹਦਾ ਧਿਆਨ ਰੱਖਣਾ ਚਾਹੀਦਾ। ਦੂਜੀ ਗੱਲ ਮੈਂ ਕਹੀਆ ਜੀ ਫਤੇਗੜ ਸਾਹਿਬ ਨੂੰ ਕਿ ਸਿੱਧੀ 15 ਬਾਰੇ ਦੇ ਦੌਰਾਨ 15 ਦਿਨ ਦੀ ਸ਼ਰਾਬ ਦੇ ਠੇਕੇ ਮੇਰ ਦੀਆਂ ਦੁਕਾਨਾਂ ਬੰਦ ਹੋ ਰਹੀਆਂ ਸਨ ਫਤੇਗੜ ਸਾਹਿਬ ਦੇ ਵਿੱਚ। ਔਰ ਾਰੇ ਰਸਤੇ ਜਿਹੜੇ ਨੇ ਫਤਿਹਗੜ੍ਹ ਸਾਹਿਬ ਨੂੰ ਜਾਣ ਵਾਲੇ ਉਹਨਾਂ ਦੀ ਮਰਮਤ ਹੋਣੀ ਚਾਹੀਦੀ ਹੈ ਤਾਂ ਕਿ ਸੰਗਤ ਨੂੰ ਪਰੇਸ਼ਾਨੀ ਨਾ ਹੋਵੇ ਖਾਸ ਕਰਕੇ ਪਟਿਆਲਾ ਫਤਿਹਗੜ੍ਹ ਸਾਹਿਬ ਰੋਡ ਜਿਹੜੀ ਆ ਇਹਦਾ ਕੰਮ ਵੀ ਤੁਰੰਤ ਮੁਕੰਮਲ ਕਰਨਾ ਚਾਹੀਦਾ ਸ਼ਰੋਮਣੀ ਕਾਲਦਾਰ ਸੁਧਾਰ ਲਹਿਰ ਵੱਲੋਂ ਪੰਜਾਬ ਦੇ ਚੋਣ ਕਮਿਸ਼ਨ ਨੂੰ ਇੱਕ ਪੱਤਰ ਲਿਖਿਆ ਗਿਆ ਤੇ ਇੱਕ ਮੁੱਖ ਮੰਤਰੀ ਪੰਜਾਬ ਨੂੰ ਪੱਤਰ ਦਿੱਤਾ ਗਿਆ ਕਿ ਸ਼ਹੀਦੀ 15 ਵਾੜੇ ਦੇ ਦੌਰਾਨ ਨਗਰ ਨਹੀਂ ਗਿਆਂ ਚੋਣਾ ਨਾ ਹੋਣ ਇਹ ਚੋਣਾ 15 ਦਿਨ ਲਈ ਅੱਗੇ ਟਾਲਿਆ ਜਾਵੇ ਕਿਉਂਕਿ ਛੇਦੀ ਪੰਦਰਵਾੜੇ ਦੇ ਦੌਰਾਨ ਇੱਕ ਭਾਵੁਗਤਾ ਦਾ ਮਾਹੌਲ ਹੁੰਦਾ ਛੇਦੀ ਪੰਦਰਵਾੜੇ ਦੇ ਦੌਰਾਨ ਲੋਕਾਂ ਦੇ ਵਿੱਚ ਇੱਕ ਬਹੁਤ ਮੈਂ ਸਮਝਦਾ ਗੰਗੀਨ ਮਾਹੌਲ ਹੁੰਦਾ ਔਰ ਇੱਕ ਸਦ ਭਾਵਨਾ ਤੇ ਇੱਕ ਭਾਵਕ ਮਾਹੌਲ ਦੇ ਵਿੱਚ ਚੋਣਾਂ ਜਿਹੜੀਆਂ ਉਹ ਕਿਸੇ ਤਰ੍ਹਾਂ ਵੀ ਉਚਿਤ ਨਹੀਂ ਹੁੰਦੀਆਂ ਕਿਉਂਕਿ ਚੋਣਾਂ ਦੇ ਦੌਰਾਨ ਇੱਕ ਦੂਜੇ ਵਿਰੁੱਧ ਚਿਕੜੇ ਛਾਲੀ ਹੁੰਦੀ ਹੈ ਇੱਕ ਦੂਜੇ ਵਿਰੁੱਧ ਤਾਨੇ ਮੇਨੇ ਹੁੰਦੇ ਨੇ ਔਰ ਸ਼ਰਾਬ ਮੀਠਾ ਦੀ ਵਰਤੋਂ ਹੁੰਦੀ ਹੈ ਇਹੜਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੋਏਗਾ ਇਹ ਚੋਣਾਂ 6 ਦੀ 15 ਵਾੜੇ ਦੇ ਦੌਰਾਨ ਕਰਾਉਣੀ ਆ ਤੇ ਪੰਜਾਬ ਸਰਕਾਰ ਨੂੰ ਵੀ ਅਸੀਂ ਪੁਰਜ਼ੋਰ ਅਪੀਲ ਕੀਤੀ ਆ ਪੱਤਰ ਲਿਖ ਕੇ ਤੇ ਚੋਣ ਕਮਿਸ਼ਨ ਪੰਜਾਬ ਨੂੰ ਵੀ ਮੰਗ ਕੀਤੀ ਆ ਕਿ ਇਹ ਚੋਣਾਂ 15 ਦਿਨ ਲਈ ਹੋਰ ਅੱਗੇ ਟਾਲੀਆਂ ਜਾਣ ਚੋਣਾਂ ਜਨਵਰੀ ਦੇ ਪਹਿਲੇ ਹਫਤੇ ਦੂਜੇ ਹਫਤੇ ਕਰਾ ਲਈਆਂ ਜਾਣ ਸੋ ਮੈਂ ਸਮਝਦਾ ਕਿ ਹਜ਼ਾਲਤ ਬਲ ਦਿੱਤੇ ਹਲਫ ਨਾਮੇ ਤੀ ਮਨ ਉਹਨੂੰ ਸੁਝਾਰਿਆ ਵੀ ਜਾ ਸਕਦਾ ਇਹ ਜਿਹੜੀ ਲੋਕਾਂ ਦੀ ਭਾਵਕਤਾ ਹੈ ਉਹਦਾ ਧਿਆਨ ਰੱਖਣਾ ਚਾਹੀਦਾ ਦੂਜੀ ਗੱਲ ਮੈਂ ਕਹੀਆ ਜੀ ਫਤੇਗੜ ਸਾਹਿਬ ਕਿ ਸਿੱਧੀ 15 ਵਰ੍ਹੇ ਦੇ ਦੌਰਾਨ 15 ਦਿਨ ਲਈ ਸ਼ਰਾਬ ਦੇ ਠੇਕੇ ਮੇਰ ਦੀਆਂ ਦੁਕਾਨਾਂ ਬੰਦ ਹੋ ਰਹੀਆਂ ਸਨ ਫਤੇਗੜ ਸਾਹਿਬ ਦੇ ਵਿੱਚ ਔਰ ਸਾਰੇ ਰਸਤੇ ਜਿਹੜੇ ਨੇ ਫਤੇਗੜ ਸਾਹਿਬ ਨੂੰ ਜਾਣ ਵਾਲੇ ਉਹਨਾਂ ਦੀ ਮਰਮਤ ਹੋਣੀ ਚਾਹੀਦੀ ਹੈ ਤਾਂ ਕਿ ਸੰਗਤ ਨੂੰ ਪਰੇਸ਼ਾਨੀ ਨਾ ਹੋਵੇ ਖਾਸ ਤੌਰ ਤੇ ਪਟਿਆਲਾ ਫਤੇਗੜ ਸਾਹਿਬ ਰੋਡ ਦੀ ਵੀ ਆ ਇਹਦਾ ਕੰਮ ਵੀ ਤੁਰੰਤ ਮੁਕੰਮਲ ਕਰਨਾ ਚਾਹੀਦਾ